ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਅੱਜ ਆਪਾਂ ਵੀਡੀਓ ਦੇ ਵਿੱਚ ਇੱਕ ਗਾਂ ਵਿਕਾਊ ਲੈ ਕੇ ਆਏ ਆ। ਗਾਂ ਨਹੀਂ ਕਹਿ ਸਕਦੇ ਆਪਾਂ, ਵਹਿੜ ਹੀ ਕਹਿ ਸਕਦੇ ਆ, ਕਿਉਂਕਿ ਇਹ ਦੂਜੇ ਸੂਏ ਆ ਤੇ ਹੈ ਇਹ ਸਾਰੀ ਦੋ ਦੰਦ। ਚੈੱਕ ਕਰ ਲਈ ਆ, ਫੋਟੋ ਤੁਹਾਨੂੰ ਵਿੱਚ ਵੀਡੀਓ ਦੇ ਵਿੱਚ ਲਾ ਦਿਆਂਗੇ। ਤੇ ਦੋ ਦੰਦ ਵੱਛੀ ਆ, ਆਪਣੇ ਟੀਕੇ ਦੀ ਆ। ਸਾਰੀ ਡਿਟੇਲ ਆਪਾਂ ਬਾਈ ਹਰਾਂ ਤੋਂ ਪੁੱਛਾਂਗੇ, ਕਿੰਨਾ ਦੁੱਧ ਦਿੱਤਾ, ਕੀ ਹਿਸਾਬ ਕਿਤਾਬ ਆ। ਤੇ ਪਹਿਲਾਂ ਤੁਸੀਂ ਵਹਿੜ ਚੈੱਕ ਕਰ ਲਓ, ਹੁਣ ਭਲਾਂ ਭੁਲਾਂ ਪੈ ਚੱਲੀਆਂ ਪੂਰੀਆਂ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਕਿਹੜੇ ਟੀਕੇ ਦੀ ਆ ਇਹ?
ਇਹ ਤੇਰਾਂ ਚਾਲੀ ਦੀ ਹੈ ਜੀ।
ਇਹ ਨਾ U L D B ਦਾ ਟੀਕਾ ਸੀਗਾ ਜੀ ਤੇਰਾਂ ਚਾਲੀ, ਤੇ ਇਹ ਮਨਜਿੰਦਰ ਹਰਿਆਂ ਕੋਲੇ ਆਉਂਦਾ ਸੀਗਾ, ਉਹ ਆਪਾਂ ਸੀਮਨ ਲਾਇਆ ਸੀ ਇਹਦੀ ਮਾਂ ਦੇ, ਤੇ ਉਹ ਇਹ ਵੱਛੀ ਹੋਈ ਸੀ। ਤੇ ਇਹਦੀ ਆਪਾਂ ਵੀਡੀਓ ਵੀ ਪਾਈ ਸੀ ਪਹਿਲੇ ਸੂਏ ਦੀ, ਜਦੋਂ ਇਹ ਸੂਈ ਸੀ ਸਵਾਉਂਦਿਆਂ ਨੇ ਆਪਾਂ ਵੀਡੀਓ ਪਾਈ ਸੀ, ਉਹ ਵੀ ਤੁਸੀਂ ਆਪਣੇ ਪੇਜ ਤੇ ਵੇਖ ਸਕਦੇ ਆ। ਬਾਈ ਕਿਵੇਂ ਨਿਕਲੀ ਦੁੱਧ ਨੂੰ ਇਹ?
ਦੁੱਧ ਬਈ ਇਹਨੇ ਆਪਣੇ ਕੋਲ ਛੱਬੀ ਕਿਲੋ ਦਿੱਤਾ ਜੀ। ਪਹਿਲੇ ਸੂਏ ਖੀਰੀ ਵੱਛੀ ਸੀ ਜੀ।
ਠੀਕ ਆ, ਖੀਰੀ ਸੂ ਕੇ? ਠੀਕ ਆ।
ਹਾਂ, ਜਮਾ ਹੀ ਨਹੀਂ, ਕੋਈ ਵਾਸਤਾ ਨਹੀਂ ਬਈ, ਠੰਡੀ ਸੀਲ ਫੁੱਲ ਆ ਜਮਾ ਜਮਾ, ਕੋਈ ਚੱਕਰ ਹੀ ਨਹੀਂ ਭਲਾ ਨਿਆਣਾ ਪਾ ਚ ਨਾ ਪਾ।
ਤੇ ਊਂ ਕਿਵੇਂ ਆ ਲੱਤ ਛੱਡ ਨੂੰ? ਠੀਕ ਆ। ਹਾਂ ਤੇ ਠੀਕ ਆ। ਹੁਣ ਬਾਈ ਇਹਦੇ ਅੱਗੇ ਟੀਕਾ?
ਇਹਦੇ ਬਾਈ ਏ ਬੀ ਐਸ ਦਾ ਭਰਿਆ ਵਾ, ਪੇਪਰ ਦਾ।
ਹਾਂ, ਇਹ ਬਾਈ ਹਰਾਂ ਕੋਲੇ ਇਹ ਸਟਰਾ ਵੀ ਸਾਂਭਿਆ ਹੋਇਆ ਵਾ, ਇਹ ਆਪਣਾ ਹੀ ਟੀਕਾ ਲਾਇਆ ਹੋਇਆ ਵਾ। ਆਹ ਟੀਕਾ ਚੈੱਕ ਕਰ ਲਓ, ਤੇ ਪਾਈਪਰ ਦਾ ਟੀਕਾ ਲੱਗਿਆ ਹੋਇਆ ਵਾ। ਤੇ ਕੁੱਲ ਮਿਲਾ ਕੇ ਵੱਛੀ ਸੋਹਣੀ ਆ ਬਾਈ। ਊਂ ਇਹਦੀ ਉਮਰ ਕਿੰਨੀ ਹੋਊਗੀ ਬਾਈ?
ਉਮਰ ਯਾਰ ਹੁਣ ਕਹਿ ਨਹੀਂ ਸਕਦੇ ਗੇ ਯਾਰ।
ਜਾਣੀ ਦੋ ਦੰਦ ਆ, ਦੋ ਜਾਣੀ।
ਹਾਂ, ਢਾਈ ਕੁ ਸਾਲ ਦੀ, ਢਾਈ ਪੌਣੇ ਤਿੰਨ ਸਾਲ ਦੀ ਉਮਰ ਹੋਊਗੀ।
ਠੀਕ ਆ।
ਹਾਂ,
ਤੇ ਬਾਕੀ ਬਾਈ ਤੁਹਾਡੇ ਸਾਹਮਣੇ ਆ ਗਾਂ। ਤੇ ਦੁੱਧ ਐਤਕੀ ਕਿੰਨਾ ਦੇ ਸਕਦੀ ਹੈ ਬਾਈ?
ਦੁੱਧ ਇੱਥੇ ਤੀਹ ਲੀਟਰ ਦੀ ਆਸ ਆ ਬਈ ਇਹਦੇ ਤੇ ਆਪਾਂ।
ਠੀਕ ਆ। ਥਣ ਥੋੜਾ ਜਿਹਾ ਛੋਟਾ ਏ,
ਨਹੀਂ, ਪੂਰਾ ਮੱਖੀ ਵਾਲਾ ਥਾਂ
ਮਸ਼ੀਨੀ ਥਣ ਆ, ਤੇ ਬਾਕੀ ਸੋਹਣਾ ਹੈ ਬਾਈ। ਭਲਾ ਭੁਲਾ ਪਾਲੀਆਂ ਵੈੜ ਨੇ, ਲੇਵੇ ਲੂਵੇ ਦੀ ਬਹੁਤ ਸਾਫ ਆ ਬਾਈ। ਖੋਲ ਕੇ ਵਿਖਾ ਦਈਏ ਮਾੜੀ ਜੀ?
ਵਿਖਾ ਦਿੰਦੇ ਬਾਈ।
ਵਿਖਾ। ਕਿੰਨੇ ਦਿਨ ਰਹਿੰਦੇ ਬਾਈ ਇਹਦੇ?
ਅੱਠ ਦਿਨ ਰਹਿ ਗਏ ਬਾਈ ਇਸ ਨੂੰ।
ਠੀਕ ਹੈ ਜੀ। ਵੇਖ ਜਾਂਦੀ ਨਾ ਵਛੇਰੀ ਵਾਂਗੂ। ਇੱਥੇ ਅੰਦਰ ਹੀ ਬੰਨ ਲਓ ਬਾਈ। ਵੈੜ ਸੋਹਣੀ ਆ, ਇਹਨਾਂ ਦੇ ਘਰੇ ਆਪਣੇ ਟੀਕਿਆਂ ਦੀਆਂ ਵੱਛੀਆਂ ਅੱਗੇ।
ਟਾਇਰ ਲਾ ਕੇ ਓਏ।
ਬਾਈ ਨੰਬਰ ਦੱਸਿਓ ਜੀ ਆਪਣਾ।
ਨੜਿਨਵੇਂ ਇੱਕ ਸੌ ਉਣੰਜਾ ਚੌਵੀ ਅੱਠ ਚੌਂਹਠ,
ਨੜਿਨਵੇਂ ਇੱਕ ਸੌ ਉਣੰਜਾ ਚੌਵੀ ਅੱਠ ਸੌ ਚੌਂਹਠ ਬਾਈ ਨੰਬਰ ਆ ਬਾਈ ਹਰਾਂ ਦਾ।
ਇੱਕ ਸੌ ਉਣੰਜਾ ਚੌਵੀ ਅੱਠ ਚੌਂਹਠ।
ਜਿਹਨੇ ਵੀ ਖਰੀਦਣੀ ਆ ਗਾਂ, ਆਪਦੀ ਪੂਰੀ ਤਸੱਲੀ ਕਰਕੇ ਗਾਂ ਲਿਜਾ ਸਕਦਾ। ਟੀਕੇ ਦੀ ਆਪਣੀ ਤਸੱਲੀ ਆ। ਜਿਹੜਾ ਟੀਕਾ ਤੇਰਾਂ ਚਾਲੀ ਦਾ ਇਹ ਆਪ ਆ, ਉਹ ਵੀ ਆਪਾਂ ਭਰਿਆ ਸੀ। ਜਿਹੜਾ ਇਹਦੇ ਗਾਂ ਟੀਕਾ ਭਰਿਆ ਪਾਈਪਰ ਦਾ ਭਰਿਆ ਵਾ, ਉਹ ਵੀ ਆਪਣਾ ਭਰਿਆ ਵਾ। ਇਹ ਚੀਜ਼ ਦੀ ਆਪਣੀ ਪੂਰੀ ਤਸੱਲੀ ਆ। ਤੇ ਬਾਕੀ ਗਾਂ ਦੇ ਗਾਂ ਤੁਹਾਡੇ ਸਾਹਮਣੇ ਆ, ਸ਼ਾਈਨਿੰਗ ਸ਼ੂਨਿੰਗ ਪੂਰੀ ਸੋਹਣੀ ਆ, ਤੇ ਆਪਦੀ ਤੁਸੀਂ ਚੈੱਕ ਕਰੋ। ਆ ਭਲਾਂ ਹੁਣ ਪੈ ਚੱਲੀਆਂ ਵਾਂ, ਕੱਲ੍ਹ ਤਾਈਂ ਜਾਣੀ ਇਹਨੂੰ ਪੂਰੀਆਂ ਭਲਾਂ ਪੈ ਜਾਣਗੀਆਂ, ਤੇ ਆਪਦੀ ਤੁਸੀਂ ਚੈੱਕ ਕਰਕੇ ਲਿਜਾ ਸਕਦੇ ਆ। ਤੇ ਬਾਕੀ ਰੇਟ ਬਾਈ ਫੋਨ ਤੇ?
ਫੋਨ ਤੇ ਕਰਾਂਗੇ।
ਹਾਂ, ਰੇਟ ਫੋਨ ਤੇ ਹੋਊਗਾ ਬਾਈ। ਤੇ ਜਿਹਨੇ ਵੀ ਖਰੀਦਣੀ ਹੋਈ ਤੇ ਜਰੂਰ ਸੰਪਰਕ ਕਰਿਓ ਬਾਈ ਹਰਿਆਂ ਨਾਲ। ਜਿਹੜੀ ਇਹ ਗਾਂ ਇਹ ਆਪਣੇ ਪਿੰਡ ਹੀ ਖੜੀ ਆ, ਚੜਿੱਕ ਪਿੰਡ ਆ, ਮੋਗਾ ਜ਼ਿਲ੍ਹਾ, ਮੋਗੇ ਦੇ ਜਮਾਂ ਨਾਲ ਹੀ ਆ ਪਿੰਡ।
ਤੇ ਬਈ ਜੇ ਕਿਸੇ ਵੀ ਆਪਣੇ ਵੀਰ ਭਰਾ ਨੂੰ ਚਾਹੀਦੀ ਹੋਈ, ਜਿਵੇਂ ਹੁਣ ਨਵਾਂ ਫਾਰਮ ਕੰਮ ਮੁੰਡੇ ਸ਼ੁਰੂ ਕਰ ਰਹੇ ਆ, ਤੇ ਸੋਹਣੀ ਗਾਂ ਏ, ਤੇ ਆਪਦੀ ਤੁਸੀਂ ਲਿਜਾ ਸਕਦੇ ਆ, ਵਧੀਆ ਦੁੱਧ ਦੇ ਦੂਗੀ, ਸੋਹਣਾ ਦੁੱਧ ਦੇ ਦੂਗੀ, ਤੇ ਆਪਦੀ ਤਸੱਲੀ ਕਰਕੇ ਲੈ ਜਾਓ। ਤੇ ਜੇ ਤੁਹਾਨੂੰ ਕਿਸੇ ਨੂੰ ਲੱਗਦਾ ਵੀ ਕਿਸੇ ਭਰਾ ਨੂੰ ਚਾਹੀਦੀ, ਉਹਦੇ ਤਾਈਂ ਵੀਡੀਓ ਪਹੁੰਚਦੀ ਕਰ ਦਿਓ। ਧੰਨਵਾਦ ਸਾਰੇ ਵੀਰਾਂ ਦਾ, ਸਤਿ ਸ੍ਰੀ ਅਕਾਲ।